ਵੀ ਆਰ ਪੰਜਾਬ ਨੇ ਰਚਿਆ ਇਤਿਹਾਸ, ਕੱਪੜੇ ਦੀ ਇੱਕ ਸੌ ਸੱਠ ਫੁੱਟ ਲੰਬੀ ਅਤੇ ਦਸ ਫੁੱਟ ਉੱਚੀ PAINTING ਬਣਾ ਕੇ ਬਣਾਇਆ ਵਿਸ਼ਵ ਰਿਕਾਰਡ। ਦੇਸ਼ ਲਈ ਕੁਰਬਾਨੀ ਦੇਣ ਵਾਲੇ ਯੋਧਿਆਂ ਨੂੰ ਸਮਰਪਿਤ ਇੱਕ ਸੌ ਸੱਠ ਫੁੱਟ ਲੰਬੀ ਅਤੇ ਦਸ ਫੁੱਟ ਉੱਚੀ ਕੱਪੜੇ ਤੇ ਕੀਤੀ PAINTING ਦੀ ਪ੍ਰਦਰਸ਼ਨੀ MOHALI ਵਿੱਚ ਪੱਚੀ ਜਨਵਰੀ ਤੋਂ ਸ਼ੁਰੂ ਕੀਤੀ ਗਈ। ਇਸ ਪ੍ਰਦਰਸ਼ਨੀ ਨੂੰ ਵਿਸ਼ਵ ਰਿਕਾਰਡ ਨਾਲ ਸਨਮਾਨਿਤ ਕੀਤਾ ਗਿਆ। ਇਹ PAINTING ਪ੍ਰਸਿੱਧ ਕਲਾਕਾਰ ਡਾਕਟਰ ਉਮਾ ਸ਼ਰਮਾ ਦੇ ਦਿਸ਼ਾ ਨਿਰਦੇਸ਼ ਅਤੇ ਫਿਲਮੀ ਕਲਾਕਾਰ ਸੋਨੂ ਸੂਦ ਦੀ ਭੈਣ ਮਲਵਿਕਾ ਸੂਦ ਸੱਚਰ ਦੇ ਸਹਿਯੋਗ ਨਾਲ ਤਿਆਰ ਕੀਤੀ ਗਈ। MOGA ਜ਼ਿਲ੍ਹਾ ਦੇ ਪਿੰਡ MADHOKE ਦੇ ਰਹਿਣ ਵਾਲੇ ਅਤੇ PAINTING ਨੂੰ ਤਿਆਰ ਕਰਨ ਵਾਲੇ DR.BALJINDER SINGH ਨੇ ਦੱਸਿਆ ਕਿ MOHALI ਵਿੱਚ ਕੱਪੜੇ ਤੇ ਤਿਆਰ ਇੱਕ ਸੌ ਸੱਠ ਫੁੱਟ ਲੰਬੀ ਅਤੇ ਦਸ ਫੁੱਟ ਉੱਚੀ PAINTING ਤਿਆਰ ਕੀਤੀ ਗਈ ਹੈ, ਜਿਸ ਵਿੱਚ ਮੰਗਲ ਪਾਂਡੇ, ਰਾਣੀ ਲਕਸ਼ਮੀ ਬਾਈ, BHAGAT SINGH, MAHATMA GANDHI, CHANDAR SHEKHAR AJAD ਅਤੇ DR.BHEEM RAO AMBEDKAR ਤੋਂ ਇਲਾਵਾ ਹੋਰ ਕਈ ਦੇਸ਼ ਦੇ ਕੁਰਬਾਨ ਹੋਣ ਵਾਲੇ ਯੋਧਿਆਂ ਦੀਆਂ ਕਹਾਣੀਆਂ ਦਰਸਾਈਆਂ ਗਈਆਂ ਹਨ। ਇਹ ਪ੍ਰਦਰਸ਼ਨੀ ਪੱਚੀ ਜਨਵਰੀ ਤੋਂ MOHALI ਵਿੱਚ ਲਗਾਈ ਗਈ ਹੈ, ਜਿਸ ਨੇ ਵਿਸ਼ਵ ਰਿਕਾਰਡ ਦਾ ਸਨਮਾਨ ਹਾਸਲ ਕੀਤਾ ਹੈ। DR.BALJINDER SINGH ਨੇ ਹੁਣ ਤੱਕ ਅਠਾਰਾਂ ਅਵਾਰਡ ਜਿੱਤ ਲਏ ਹਨ। ਆਉਣ ਵਾਲੇ ਸਮੇਂ ਵਿੱਚ AMRITSAR ਵਿੱਚ ਵੀ ਇਸ ਤਰ੍ਹਾਂ ਦਾ ਉਪਰਾਲਾ ਕੀਤਾ ਜਾਵੇਗਾ।